ਅਚਾਨਕ ਅਸੀਂ ਖਾਣਾ ਖਾ ਰਹੇ ਸੀਗੇ, ਅਚਾਨਕ ਡਿੱਗ ਪਿਆ ਇੱਕ ਪੇੜ ਹੈ। ਸਾਨੂੰ ਪਤਾ ਲੱਗਿਆ ਵੀ ਪੇੜ ਡਿੱਗ ਪਿਆ, ਵੀ ਦੇਖਿਆ ਆਉਣ ਨੂੰ ਤੀਹ ਫੁੱਟ ਬੰਨ ਇੱਕੇ ਵਾਰੀ ਪੈ ਗਿਆ, ਅੱਧਾ ਬੰਨ।
ਜਿਹੜਾ ਖਿਸਕ ਰਿਹਾ, ਹਜੇ ਵੀ ਖਿਸਕ ਰਿਹਾ। ਤੁਸੀਂ ਵੀ ਇੱਧਰ ਆ ਜਾਓ ਜੀ, ਤੁਸੀਂ ਵੀ ਇੱਧਰ ਆ ਜਾਓ। ਆ ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਪਿੱਛੇ ਆ ਜਾਓ।
ਕਿਉਂਕਿ ਇਹ ਜਿਹੜਾ ਮੋਰਚਾ ਹੈ, ਫੌਜ ਦਾ ਮੋਰਚਾ ਹੈ ਔਰ ਇਹ ਥੱਲੋਂ ਸਾਰਾ ਜਿਹੜਾ ਖਾਲੀ ਹੁੰਦਾ ਹੈ ਔਰ ਇਹਦੇ ਨਾਲ ਨਾਲ ਜਦੋਂ ਇਹ ਮੋਰਚੇ ਬਣਾਏ ਗਏ ਨੇ ਤੇ ਥੋੜਾ ਜਿਹਾ ਕੋਈ ਕਮੀ ਰਹਿ ਗਈ ਹੋਣੀ ਹੈ ਕਿਸੇ ਤਰੀਕੇ ਦੀ ਔਰ ਜਿਹਦੇ ਨਾਲ ਇਹ ਜਿਹੜੀ ਖਾਰ ਪਈ ਹੈ। ਔਰ ਹੁਣ ਜਿਹੜੇ ਸਾਰੇ ਅਸੀਂ ਇੱਥੇ ਪਹੁੰਚੇ ਆ, ਫੌਜ ਦੇ ਅਧਿਕਾਰੀ ਵੀ ਆ ਗਏ ਨੇ। ਪਿੱਛੇ ਜਦੋਂ ਜੰਗ ਦਾ ਮਾਹੌਲ ਸੀ, ਉਦੋਂ ਵੀ ਸਾਡੇ ਲੋਕਾਂ ਨੂੰ ਬੜੀ ਮੁਸ਼ਕਲ ਆਈ। ਜੇ ਅੱਜ ਪਾਣੀ ਆ ਗਿਆ, ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਿਹਾ, ਬਹੁਤ ਮੁਸ਼ਕਲਾਂ ਦੇ ਵਿੱਚ ਸਾਡੇ ਲੋਕ ਰਹਿ ਰਹੇ ਨੇ। ਔਰ ਉਸ ਤੋਂ ਬਾਅਦ ਲੋਕਾਂ ਨੂੰ ਅਸੀਂ ਮੁਸ਼ਕਲਾਂ ਦੇ ਵਿੱਚੋਂ ਕੱਢਣਾ ਵੀ, ਉਹਨਾਂ ਦੀ ਜਾਨ ਵੀ ਬਚਾਉਣੀ ਹੈ, ਜ਼ਿੰਦਗੀਆਂ ਦੀ ਰਾਖੀ ਕਰਨਾ ਵੀ ਸਰਕਾਰ ਦਾ ਫਰਜ਼ ਹੈ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣਾ ਵੀ ਸਰਕਾਰ ਦਾ, ਸਾਡਾ ਸਾਰਿਆਂ ਦਾ ਫਰਜ਼ ਹੈ।
ਬੰਨ ਟੁੱਟ ਗਿਆ ਨਾ ਜੇ, ਸ਼ਹਿਰ ਜਿੰਨਾ ਟੋਟਲ ਦੁਕਾਨਾਂ ਨਾ, ਸਾਰਾ ਬਹੁਤ ਨੁਕਸਾਨ ਹੋ ਜਾਣਾ ਸ਼ਹਿਰ ਦਾ। ਮੇਰਾ ਮਤਲਬ ਆਪਣੇ ਇੱਥੇ ਪਿੰਡਾਂ ਦਾ ਨਹੀਂ ਹੋਣਾ, ਸ਼ਹਿਰ ਦਾ, ਸ਼ਹਿਰ ਤੋਂ ਅੱਗੇ ਵੀ ਪਾਣੀ ਜਾ ਸਕਦਾ ਤਕਰੀਬਨ। ਬਸ ਹੁਣ ਕੋਸ਼ਿਸ਼ ਜਾਰੀ ਹੈ, ਕਿਉਂਕਿ ਜਿੰਨੇ ਵੀ ਮਤਲਬ ਪਿੰਡਾਂ ਦੇ ਸਾਰੇ ਆ ਗਏ ਨੇ, ਬਹੁਤ ਡਟ ਕੇ ਮੁਕਾਬਲਾ ਕਰਦੇ ਪਏ।
ਤੁਸੀਂ ਕਹਿੰਦੇ ਹੋ ਕਿ ਅਸੀਂ ਸ਼ਹਿਰ ਵੀ ਬਚਾ ਲੈਣਾ Fazilka, ਇਕੱਲੇ ਪਿੰਡ ਨਹੀਂ।
ਸ਼ਹਿਰ, ਹਾਂ, ਸ਼ਹਿਰ ਹੀ ਬਚਾ ਲੈਣਾ, ਪੂਰੀ ਕੋਸ਼ਿਸ਼, ਮਿਹਨਤ ਪੂਰੀ ਜਾਰੀ ਹੈ। ਨਾਲ ਐਮਐਲਏ ਸਾਹਿਬ ਵੀ ਹੈਗੇ ਆ, ਨਾਲ ਪ੍ਰਸ਼ਾਸਨ ਸਾਰਾ ਨਾਲ ਹੈਗਾ ਸਾਡੇ।
ਸਤਿ ਸ਼੍ਰੀ ਅਕਾਲ ਜੀ। Fazilka 'ਚ ਸਤਲੁਜ ਮਾਰ ਕਰ ਰਿਹਾ, ਲਗਾਤਾਰ ਕਈ ਪਿੰਡ ਹੜ੍ਹ ਦੀ ਲਪੇਟ ਦੇ ਵਿੱਚ ਨੇ। ਇੱਧਰਲੀ ਸਾਈਡ ਤੁਸੀਂ ਦੇਖੋਗੇ ਤਾਂ ਸਥਿਤੀ ਬਹੁਤ ਨਾਜ਼ੁਕ ਹੈ, ਪਰ ਦੂਜੇ ਪਾਸੇ ਜਿੱਥੇ ਬੰਨ ਕਮਜ਼ੋਰ ਹੋ ਰਹੇ ਨੇ, ਕਈ ਬੰਨ ਕਮਜ਼ੋਰ ਹੋ ਰਹੇ ਨੇ, ਜਿਸ ਤਰ੍ਹਾਂ ਇਹ ਬੰਨ ਕਮਜ਼ੋਰ ਹੋ ਗਿਆ ਸੀ ਔਰ ਇੱਥੇ ਹੁਣ ਪਿੰਡ ਵਾਸੀ ਔਰ ਖੁਦ ਪ੍ਰਸ਼ਾਸਨ ਕਹਿ ਲਈਏ ਤਾਂ ਐਮਐਲਏ Fazilka ਇਹਨਾਂ ਦੇ ਨਾਲ ਮਦਦ ਕਰ ਰਹੇ ਨੇ, ਪਰ ਲੋਕ ਆਪ ਵੀ ਲੱਗੇ ਹੋਏ ਨੇ। ਪਿੱਛੇ ਦੇਖੋਗੇ ਗੱਟੇ ਭਰ ਕੇ ਸੇਵਾ ਨਿਭਾਈ ਜਾ ਰਹੀ ਹੈ। ਇੱਧਰ ਗੁਰਪ੍ਰੀਤ, ਇੱਕ ਵਾਰੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਹ ਜਿਹੜਾ ਬੀਐਸਐਫ ਦੀ ਪੋਸਟ ਸੀ ਇੱਥੇ, ਜਿਹੜੀ ਆਮ ਤੌਰ ਤੇ ਜਿਹੜੀ ਜੰਗ ਵਰਗੀ, ਯੁੱਧ ਵਰਗੀ ਸਥਿਤੀ ਲਈ ਬਣਾਈ ਜਾਂਦੀ ਹੈ, ਪਰ ਇੱਥੇ ਨਾਲ ਵਾਲਾ ਪੂਰਾ ਬੰਨ ਹੈ ਜਿਹੜਾ ਇਹ ਕਮਜ਼ੋਰ ਹੋ ਗਿਆ ਸੀ। ਔਰ ਤੁਸੀਂ ਸਰ ਪੂਰਾ ਖੁਰ ਖੁਰ ਰਹੇ ਸੀ ਜੀ ਇਹ?
ਹਾਂ, ਪੂਰਾ ਖੁਰ ਰਿਹਾ ਜੀ।
ਹਾਂਜੀ,
ਅਚਾਨਕ ਅਸੀਂ ਖਾਣਾ ਖਾ ਰਹੇ ਸੀਗੇ, ਅਚਾਨਕ ਡਿੱਗ ਪਿਆ ਇੱਕ ਪੇੜ ਹੈ। ਸਾਨੂੰ ਪਤਾ ਲੱਗਿਆ ਵੀ ਪੇੜ ਡਿੱਗ ਪਿਆ, ਵੀ ਦੇਖਿਆ ਆਉਣ ਨੂੰ ਤੀਹ ਫੁੱਟ ਬੰਨ ਇੱਕੇ ਵਾਰੀ ਪੈ ਗਿਆ, ਅੱਧਾ ਬੰਨ।
ਮਤਲਬ ਦੂਜੇ ਪਿੰਡਾਂ ਲਈ ਖਤਰਨਾਕ ਹੋ ਸਕਦਾ ਹੈ।
ਹਾਂ, ਬਿਲਕੁਲ ਜੀ, Fazilka ਦਾ ਖਤਰਨਾਕ ਹੋ ਸਕਦਾ ਹੈ।
Fazilka ਤੱਕ ਪਾਣੀ ਜਾਵੇ
ਔਰ ਬਿਲਕੁਲ ਜੀ ਜਾਏਗਾ ਜੀ। Fazilka ਨਾਲੋਂ ਤੀਹ ਫੁੱਟ ਪਾਣੀ ਉੱਚਾ ਹੈ, Fazilka ਤੀਹ ਫੁੱਟ ਨੀਵਾਂ ਹੈ ਪਾਣੀ ਨਾਲੋਂ।
ਪਾਣੀ ਨਾਲ।
ਹਾਂਜੀ, ਪਾਣੀ ਲੈਵਲ ਨਾਲੋਂ।
ਤਾਂ ਬਿਲਕੁਲ ਜੀ, ਜਿਹੜਾ ਖਿਸਕ ਰਿਹਾ, ਹਜੇ ਵੀ ਖਿਸਕ ਰਿਹਾ। ਤੁਸੀਂ ਵੀ ਇੱਧਰ ਆ ਜਾਓ ਜੀ, ਤੁਸੀਂ ਵੀ ਇੱਧਰ ਆ ਜਾਓ। ਆ ਅਸੀਂ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਪਿੱਛੇ ਆ ਜਾਓ। ਔਰ ਇਹ ਜਿਹੜੀ ਸਥਿਤੀ ਹੈ ਨਾਜ਼ੁਕ ਬਣ ਗਈ ਸੀ, ਪੇੜ ਡਿੱਗ ਗਿਆ ਸੀ, ਪਰ ਲੋਕ ਹੁਣ ਲੱਗੇ ਹੋਏ ਨੇ। ਇੱਧਰਲੀ ਸਾਈਡ ਤੁਸੀਂ ਦੇਖੋਗੇ ਤਾਂ ਸਥਿਤੀ ਜਿਹੜੀ ਬਹੁਤ ਭਿਆਨਕ ਬਣੀ ਹੋਈ ਹੈ। Fazilka ਵੀ ਖਤਰੇ ਦੇ ਵਿੱਚ ਆ ਸਕਦਾ, ਪਰ ਨਾਲ ਦੀ ਨਾਲ ਨਿਗਾਹ ਰੱਖ ਰਹੇ ਨੇ ਲੋਕ ਔਰ ਉਹ ਜਿਹੜਾ ਉਹਨਾਂ ਨੇ ਤੁਰੰਤ ਇਹਨੂੰ ਬੰਨਣਾ ਸ਼ੁਰੂ ਕੀਤਾ। ਐਮਐਲਏ ਇੱਥੇ ਪਹੁੰਚੇ ਨੇ ਨਰਿੰਦਰਪਾਲ ਸਮਨਾ। ਸਮਨਾ ਦਾ ਕੀ ਸਥਿਤੀ ਹੈਗੀ ਹੈ ਹੁਣ ਇੱਥੇ?
ਦੇਖੋ, ਸਾਨੂੰ ਲੋਕਾਂ ਵੱਲੋਂ ਦੱਸਿਆ ਗਿਆ ਸੀ ਕਿ ਜਿਹੜਾ ਬੰਨ ਹੈ ਔਰ ਇਹਦੇ ਵਿੱਚ ਖਾਰ ਪਈ ਹੈ, ਤਾਂ ਮੌਕੇ ਤੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਔਰ ਨਾਲ ਦੀ ਨਾਲ ਹੀ ਇੱਥੇ ਸਾਰੇ ਜਿਹੜਾ ਸਾਡਾ ਪ੍ਰਸ਼ਾਸਨ ਹੈ, ਸਾਰੀਆਂ ਟੀਮਾਂ ਜਿਹੜੇ ਸਾਡੇ ਡਿਪਾਰਟਮੈਂਟ, ਰੇਨੇ ਡਿਪਾਰਟਮੈਂਟ ਦੇ ਅਫਸਰ ਨੇ, ਐਕਸ਼ਨ ਐਸਡੀਓ, ਜੇਈ ਸਾਰੇ ਪਹੁੰਚ ਗਏ ਔਰ ਜਿਹੜੇ ਮਸ਼ੀਨ ਵੀ ਆ ਗਈ, ਗੱਟੇ ਵੀ ਮੰਗਵਾ ਲਏ ਗਏ ਨੇ ਔਰ ਕੰਮ ਚੱਲ ਰਿਹਾ। ਬੰਨ ਨੂੰ ਜਿਹੜਾ ਖਾਰ ਪਈ ਹੈ ਉਹਨੂੰ ਭਰਨ ਦਾ ਔਰ ਇਹਨੂੰ ਹੋਰ ਮਜ਼ਬੂਤ ਕਰਨ ਦਾ ਜਿਹੜਾ ਸਾਰਾ ਕੰਮ ਹੈ, ਬੜਾ ਹੀ ਤਰੀਕੇ ਦੇ ਨਾਲ ਚੱਲ ਰਿਹਾ।
ਵੈਸੇ ਬੰਨ ਮਜ਼ਬੂਤ ਹੈ, ਪਰ ਕਈ ਥਾਵਾਂ ਤੇ ਲੱਗ ਰਿਹਾ ਕਿ ਕਮਜ਼ੋਰ ਹੋ ਰਹੀ। ਜਿਸ ਤਰ੍ਹਾਂ ਇਹ ਪੋਸਟ ਸੀਗੀ, ਬੀਐਸਐਫ ਦੀ ਪੋਸਟ ਹੈ, ਕਈ ਥਾਵਾਂ ਤੇ ਇਸ ਤਰ੍ਹਾਂ ਪਿੱਛੇ ਵੀ ਖਬਰ ਹੈ। ਇਸ ਇਹਦਾ ਮਤਲਬ ਕਿ ਇਹਦੇ ਤੇ ਪੂਰੀ ਨਿਗਾਹ ਰੱਖਣ ਦੀ ਜ਼ਰੂਰਤ ਹੈ, ਕੋਈ ਇਸ ਤਰ੍ਹਾਂ ਦੀ ਟੀਮ?
ਦੇਖੋ, ਹਾਂ, ਸਾਰੇ ਲੋਕਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਲੋਕਾਂ ਨੇ ਆਪ ਵੀ ਟੀਮਾਂ ਲਗਾਈਆਂ ਹੋਈਆਂ ਨੇ। ਸਾਡੇ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਬੰਦੇ ਸਾਰੇ ਅਫਸਰ ਸਾਹਿਬਾਨਾਂ ਦੀਆਂ ਨਿਗਾਹਾਂ ਨੇ, ਕਿਉਂਕਿ ਇਹ ਜਿਹੜਾ ਮੋਰਚਾ ਹੈ ਫੌਜ ਦਾ ਮੋਰਚਾ ਹੈ ਔਰ ਇਹ ਥੱਲੋਂ ਸਾਰਾ ਜਿਹੜਾ ਖਾਲੀ ਹੁੰਦਾ ਹੈ ਔਰ ਇਹਦੇ ਨਾਲ ਨਾਲ ਜਦੋਂ ਇਹ ਮੋਰਚੇ ਬਣਾਏ ਗਏ ਨੇ ਤੇ ਥੋੜਾ ਜਿਹਾ ਕੋਈ ਕਮੀ ਰਹਿ ਗਈ ਹੋਣੀ ਹੈ ਕਿਸੇ ਤਰੀਕੇ ਦੀ ਔਰ ਜਿਹਦੇ ਨਾਲ ਇਹ ਜਿਹੜੀ ਖਾਰ ਪਈ ਹੈ। ਔਰ ਹੁਣ ਜਿਹੜੇ ਸਾਰੇ ਅਸੀਂ ਇੱਥੇ ਪਹੁੰਚੇ ਆ, ਫੌਜ ਦੇ ਅਧਿਕਾਰੀ ਵੀ ਆ ਗਏ ਨੇ, ਇਹ ਸਾਰਾ ਜਿਹੜਾ ਖਾਰ ਨੂੰ ਭਰਨ ਦਾ ਜਿਹੜਾ ਕੰਮ ਹੈ ਜੰਗੀ ਪੱਧਰ ਤੇ ਹੁਣ ਚਲਾ ਦਿੱਤਾ ਗਿਆ ਤੇ ਬੜਾ ਜਲਦੀ ਇਹਨੂੰ ਭਰ ਲਿਆ ਜਾਏਗਾ।
ਕਿਉਂਕਿ ਫੌਜ ਦੇ ਮੋਰਚੇ ਬਹੁਤ ਜ਼ਿਆਦੇ ਆ ਬੰਨ ਤੇ ਹਰ ਜਗ੍ਹਾ ਤੇ ਹੈਗੇ ਆ।
ਦੇਖੋ, ਹਰ ਜਗ੍ਹਾ ਤੇ ਸਾਡੇ ਅਧਿਕਾਰੀਆਂ ਦੀ, ਸਾਰੇ ਸਾਡੇ ਲੋਕਾਂ ਦੀ, ਸਾਡੀਆਂ ਟੀਮਾਂ ਬਣੀਆਂ ਹੋਈਆਂ, ਲੋਕਾਂ ਨੇ ਆਪਦੇ ਲੈਵਲ ਤੇ ਬਣਾਈਆਂ, ਉਹ ਦਿਨ ਰਾਤ ਇੱਥੇ ਜਿਹੜੀ ਨਿਗਰਾਨੀ ਕਰ ਰਹੇ ਨੇ। ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਨਾਲ ਦੀ ਨਾਲ ਸੂਚਿਤ ਕਰਦੇ ਆ ਸਾਨੂੰ। ਪਿੱਛੇ ਵੀ ਕੋਈ ਦੋ ਕੁ ਦਿਨ ਤਿੰਨ ਦਿਨ ਪਹਿਲਾਂ ਇੱਕ ਸੂਚਨਾ ਆਈ ਸੀ, ਰਾਤ ਡੇਢ ਵਜੇ ਕੋਈ ਖਾਰ ਪਈ ਸੀ, ਉਹ ਵੀ ਉੱਥੇ ਸਾਰੇ ਨਾਲ ਦੀ ਨਾਲ ਸਾਰੇ ਅਧਿਕਾਰੀ ਔਰ ਸਾਰੇ ਪ੍ਰਸ਼ਾਸਨ, ਸਾਰੇ ਜਿਹੜੇ ਲੋਕਾਂ ਨੂੰ ਉੱਥੇ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਭੇਜਿਆ ਔਰ ਜਿਹੜੇ ਵੀ ਕੰਮ ਕਰਦੇ ਨੇ, ਮਸ਼ੀਨ ਮੰਗਵਾਈ, ਗੱਟੇ ਮੰਗਵਾਏ, ਸਾਰਿਆਂ ਦੇ ਸਾਥ ਨਾਲ ਉੱਥੇ ਵੀ ਭਰੀ ਔਰ ਜਿੱਥੇ ਜਿੱਥੇ ਲੋੜ ਪੈ ਰਹੀ ਉੱਥੇ ਲਗਾਤਾਰ ਕੰਮ ਚੱਲ ਰਿਹਾ।
ਆ ਦੇਖੋ, ਮੈਂ ਵੀ ਡੇਰਾ ਬਾਬਾ ਨਾਨਕ ਬਾਰਡਰ ਏਰੀਏ ਤੇ ਉੱਥੇ ਵੀ ਰਿਪੋਰਟ ਕਰਕੇ ਆਇਆ, ਉੱਥੇ ਵੀ ਜਿਹੀ ਸਥਿਤੀ ਦੱਸੀ ਸਾਨੂੰ ਉੱਥੇ ਐਮਐਲਏ ਸਾਹਿਬ ਨੇ ਕਿ ਜਿਹੜਾ ਮੋਰਚੇ ਬਣਾਏ ਗਏ ਸੀ ਆਰਜੀ ਤੌਰ ਤੇ, ਉੱਥੇ ਕਿਤੇ ਕਮਜ਼ੋਰੀ ਆ ਗਈ, ਉੱਥੋਂ ਹੀ ਖਾਰ ਪੈਣੀ ਸ਼ੁਰੂ ਹੋਈ। ਤਾਂ ਬਾਰਡਰ ਏਰੀਆ ਦਾ ਵੀ ਇੱਕ ਦੁਖਾਂਤ ਹੈ, ਬਾਰਡਰ ਸਟੇਟ ਹੋਣ ਦੇ ਕਾਰਨ ਜਿਹੜਾ ਬਾਰਡਰ ਦੇ ਨਾਲ ਲੱਗਦਾ ਸੈਂਸਿਟਿਵ ਇੱਕ ਤਾਂ ਸਿਕਿਉਰਿਟੀ ਪੱਖੋਂ, ਪਰ ਹੁਣ ਪਾਣੀ ਹੈ ਜਿਹੜਾ ਉਹ ਵੀ ਮਾਰ ਕਰਨੀ ਸ਼ੁਰੂ ਕਰ ਗਿਆ ਇੱਥੇ।
ਉਹ ਪਾਣੀ ਤਾਂ ਸਾਡੇ ਗਿਆਰਾਂ ਪਿੰਡ ਤੋਂ ਹੀ ਦੇਖੋ ਪਾਣੀ ਹੀ ਪਾਣੀ ਹੈ, ਸੜਕਾਂ ਤਾਂ ਹੈ ਹੀ ਨਹੀਂ, ਸੜਕਾਂ ਤੋਂ ਤਿੰਨ ਚਾਰ ਫੁੱਟ ਉੱਪਰ ਪਾਣੀ ਹੈ, ਸਿਰਫ ਬੋਟਸ ਰਾਹੀਂ ਆਇਆ ਜਾਇਆ ਜਾ ਰਿਹਾ ਹੈ ਔਰ ਬੜੀ ਮੁਸ਼ਕਲ ਹੈ। ਪਿੱਛੇ ਜਦੋਂ ਜੰਗ ਦਾ ਮਾਹੌਲ ਸੀ ਉਦੋਂ ਵੀ ਸਾਡੇ ਲੋਕਾਂ ਨੂੰ ਬੜੀ ਮੁਸ਼ਕਲ ਆਈ। ਜੇ ਅੱਜ ਪਾਣੀ ਆ ਗਿਆ, ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਿਹਾ, ਬਹੁਤ ਮੁਸ਼ਕਲਾਂ ਦੇ ਵਿੱਚ ਸਾਡੇ ਲੋਕ ਰਹਿ ਰਹੇ ਨੇ। ਔਰ ਉਸ ਤੋਂ ਬਾਅਦ ਲੋਕਾਂ ਨੂੰ ਅਸੀਂ ਮੁਸ਼ਕਲਾਂ ਦੇ ਵਿੱਚੋਂ ਕੱਢਣਾ ਵੀ, ਉਹਨਾਂ ਦੀ ਜਾਨ ਵੀ ਬਚਾਉਣੀ ਹੈ, ਜ਼ਿੰਦਗੀਆਂ ਦੀ ਰਾਖੀ ਕਰਨਾ ਵੀ ਸਰਕਾਰ ਦਾ ਫਰਜ਼ ਹੈ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣਾ ਵੀ ਸਰਕਾਰ ਦਾ, ਸਾਡਾ ਸਾਰਿਆਂ ਦਾ ਫਰਜ਼ ਹੈ। ਔਰ ਬੰਨ ਦੇ ਦੂਸਰੇ ਪਾਸੇ ਜਿਹੜਾ Fazilka ਏਰੀਆ ਸਾਰਾ, ਉਹਨੂੰ ਵੀ ਬਚਾਉਣਾ ਕਿ ਬੰਨ ਨੂੰ ਮਜ਼ਬੂਤ ਰੱਖਣਾ, ਕਿਤੇ ਖਾਰ ਪੈਂਦੀ ਹੈ ਉਹ ਖਾਰ ਨੂੰ ਭਰਨਾ, ਉਹ ਵੀ ਸਾਰੇ ਜਿਹੜੀ ਸਾਰੀ ਜ਼ਿੰਮੇਵਾਰੀ ਵੇਖੋ ਸਰਕਾਰ ਦੀ, ਪ੍ਰਸ਼ਾਸਨ ਦੀ ਹੈ, ਸਾਡੀ ਹੈ ਤੇ ਉਸ ਆਪ ਦੀ ਜ਼ਿੰਮੇਵਾਰੀ ਅਸੀਂ ਲਗਾਤਾਰ ਨਿਭਾ ਰਹੇ ਹਾਂ।
ਬਿਲਕੁਲ, ਤੁਸੀਂ ਦੇਖਿਆ ਕਿ ਤੁਹਾਡੀ ਲੋਕ ਜਿਹੜੇ ਨੇ ਜਾਂ ਉਹਨਾਂ ਨੂੰ ਗੋਤਾਖੋਰੀ ਵੀ ਆਉਂਦੀ ਹੈ, ਗਏ ਨੇ ਹੁਣ ਥੱਲੇ ਚੈੱਕ ਕਰਨ ਦੇ ਲਈ ਕਿ ਖਾਰ ਹੈ ਕਿ ਨਹੀਂ। ਅ, ਇੱਕ ਇੱਕ ਇਹ ਵੀ ਹੈ ਜੀ ਗੱਲ, ਇਹ ਪਾਣੀ ਦਾ ਲੈਵਲ ਲੋਕਲ ਸਾਨੂੰ ਲੋਕ ਨੇ ਉਹ ਦੱਸ ਰਹੇ ਨੇ ਕਿ ਇਹ Fazilka ਨਾਲੋਂ ਪਾਣੀ ਦਾ ਲੈਵਲ ਉੱਚਾ ਹੈ। ਅਗਰ ਬੰਨ ਦੀ ਮਜ਼ਬੂਤੀ ਨਹੀਂ ਹੁੰਦੀ ਤਾਂ ਰਿਸਕ 'ਚ ਹੈ Fazilka ਵੀ ਇਹਦਾ ਲੈਵਲ ਜ਼ਿਆਦਾ ਹੈ।
ਦੇਖੋ, ਲੈਵਲ ਤਾਂ ਤੁਹਾਡੇ ਸਾਹਮਣੇ ਹੀ ਹੈ, ਇੱਧਰ ਕਿੱਡਾ ਨੀਵਾਂ ਲੈਵਲ ਹੈ ਔਰ ਇੱਧਰ ਕਿੱਡਾ ਉੱਚਾ ਪਾਣੀ ਚੱਲ ਰਿਹਾ ਜੀ। ਜੇ ਬੰਨ ਨਾ ਹੁੰਦਾ ਤਾਂ ਅੱਜ Fazilka ਵੀ ਜਿਹੜਾ ਪਾਰ ਇਹ ਪਾਣੀ ਕਰ ਸਕਦਾ ਸੀ ਔਰ ਬੰਨ ਕਾਰਨ ਹੀ ਜਿਹੜੇ ਸਾਰਾ ਏਰੀਆ ਬਚਿਆ ਹੈ। ਔਰ ਇਹ ਜਿਹੜਾ ਬੰਨ ਨੂੰ ਅਸੀਂ ਹੋਰ ਵੀ ਪਹਿਲਾਂ ਵੀ ਮਜ਼ਬੂਤ ਕੀਤਾ ਹੈ, ਜਿਵੇਂ ਪਿਛਲੇ ਸਮੇਂ ਦੇ ਵਿੱਚ ਪੱਥਰ ਲਗਾ ਕੇ ਹੋਰ ਕੰਮ ਕਰਾ ਕੇ ਜਿੱਥੇ ਜਿੱਥੇ ਬੰਨ ਕਮਜ਼ੋਰ ਸੀ ਉੱਥੇ ਮਜ਼ਬੂਤ ਕੀਤਾ ਗਿਆ। ਪਰ ਹੁਣ ਜਿਵੇਂ ਪਾਣੀ ਬਹੁਤ ਜ਼ਿਆਦਾ ਚੱਲ ਰਿਹਾ, ਇੱਕਦਮ ਪਾਣੀ ਦੀ ਜਿਹੜੀ ਵਹਾਅ ਬੜਾ ਤੇਜ਼ ਹੁੰਦਾ ਹੈ, ਤੇ ਉਹਦੇ ਕਰਕੇ ਨਾਲ ਜਿਹੜਾ ਨਾਲ ਲੱਗਦਾ ਹੈ ਜਿਹੜਾ ਬੰਨ ਦਾ, ਉਹ ਪਾਣੀ ਨਾਲ ਡਿੱਗਦਾ ਵੀ ਹੈ, ਖਾਰ ਵੀ ਪੈਂਦੀ ਹੈ, ਕਈ ਜਗ੍ਹਾ ਰੇਤਾ ਵੀ ਹੁੰਦਾ ਹੈ, ਬੜੀਆਂ ਪ੍ਰੋਬਲਮ ਆਉਂਦੀਆਂ ਨੇ। ਪਰ ਉਹ ਪ੍ਰੋਬਲਮ ਦੇ ਵਿੱਚ ਉਹਦੇ ਤੇ ਨਿਗਾਹ ਰੱਖਣੀ, ਜੇ ਕੋਈ ਪ੍ਰੋਬਲਮ ਇਹੋ ਜਿਹੀ ਆ ਜਾਏ ਉਹਨੂੰ ਸੰਭਾਲਣਾ, ਉਹ ਸਾਡੀ ਡਿਊਟੀ ਸਾਰਿਆਂ ਦੀ ਲੱਗੀ ਹੋਈ ਹੈ।
ਯਾਨੀ ਬਿਲਕੁਲ ਕੁਦਰਤ ਦੇ ਵਾਸਤੇ ਜਾਨੀ ਕਿ ਕੁਝ ਨਹੀਂ ਹੈ, ਪਰ ਅ, ਕੁਦਰਤ ਦੇ ਅੱਗੇ ਤਾਂ ਕੋਈ ਪੇਸ਼ ਨਹੀਂ ਚੱਲ ਸਕਦੀ, ਪਰ ਇਨਸਾਨ ਜਿੰਨਾ ਕਰ ਸਕਦਾ ਉਹ ਫਰਜ਼ ਤਾਂ ਨਿਭਾਏ।
ਦੇਖੋ, ਸਾਰੇ ਕਰ ਰਹੇ ਨੇ, ਸਾਰੇ ਸਾਡੇ ਲੋਕ ਵੀ ਵੇਖੋ ਸੇਵਾ ਕਰਦੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਅਸੀਂ ਆਪ ਵੇਖੋ ਦਿਨ ਰਾਤ ਇੱਥੇ ਹੀ ਹਾਂ, ਜੋ ਵੀ ਮੁਸੀਬਤ ਆਈ ਉਹਨੂੰ ਮੁਸੀਬਤ ਦੇ ਲੋਕਾਂ ਨੂੰ ਕੱਢਣ ਦੇ ਲੱਗੇ ਹੋਏ ਹਾਂ।
ਬਿਲਕੁਲ, ਬਹੁਤ ਚੰਗੀ ਗੱਲ ਹੈ ਜੀ ਜੇ ਲੋਕਾਂ ਦਾ ਨੁਮਾਇੰਦਾ ਉਹਨਾਂ ਦੇ ਵਿੱਚ ਹੈ। ਤਾਂ ਇਹ ਦੇਖੋ ਤੁਸੀਂ ਅ, ਜਿਹੜੀ ਖਾਰ ਇੱਥੋਂ ਪੈ ਰਹੀ ਹੈ, ਯਾਨੀ ਕਿ ਥੱਲੋਂ ਪਾਣੀ ਨੇ ਖੋਰਾ ਲਾਉਣਾ ਸ਼ੁਰੂ ਕਰਤਾ ਸੀ। ਇੱਥੇ ਦਰਖਤ ਸੀਗੇ ਤਾਂ ਉਹ ਡਿੱਗੇ, ਹਾਲਾਂਕਿ ਇਹ ਦਰਖਤ ਰੋਕਣ ਦੇ ਲਈ ਲਾਏ ਗਏ ਨੇ ਮਿੱਟੀ ਨੂੰ, ਪਰ ਕੁਝ ਅੱਗੇ ਦਰਖਤ ਪੱਟੇ ਵੀ ਗਏ। ਪਾਣੀ ਦੀ ਇੰਨੀ ਸਪੀਡ ਸੀ ਜਾਂ ਪਾਣੀ ਅੰ- ਅੰ- ਅੰਦਰੋਂ ਜਿਹੜਾ ਖੋਰਾ ਲਾਉਣਾ ਆਪਣਾ ਉਹਨੇ ਪਾਣੀ ਨੇ ਸ਼ੁਰੂ ਕਰ ਦਿੱਤਾ ਸੀ। ਤਾਂ ਜਿੱਥੇ ਜਿੱਥੇ ਕਮਜ਼ੋਰੀ ਹੈਗੀ ਹੈ ਤਾਂ ਉਹਨੂੰ ਬਿਲਕੁਲ ਆਇਡੈਂਟੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੇ ਲੋਕ ਨਿਗਾਹ ਰੱਖ ਰਹੇ ਨੇ, ਤਾਂ ਇਸੇ 'ਚ ਹੀ ਲੋਕਾਂ ਦਾ ਜਿਹੜਾ ਬਚਾਅ ਹੈ ਉਹ ਹੋ ਰਿਹਾ। ਤਾਂ ਇਸ ਸਥਿ- ਇੱਧਰ ਦੇਖੋਗੇ ਤਾਂ ਇੱਥੋਂ ਵੀ ਜਿਹੜੀ ਮਿੱਟੀ ਲਈ ਗਈ ਹੈ, ਕਿਸੇ ਹਿਸਾਬ ਨਾਲ ਜਿਹੜਾ ਅ, ਗੱਟਿਆਂ ਨੂੰ ਭਰਿਆ ਜਾਵੇ ਔਰ ਬੰਨ ਮਜ਼ਬੂਤ ਕੀਤਾ ਜਾਵੇ। ਔਰ ਇਹ ਅ, ਲੋਕ ਜਿਹੜੇ ਖੁਦ ਮਿਹਨਤ ਕਰ ਰਹੇ ਨੇ ਇਹਨਾਂ ਪਿੰਡਾਂ ਦੇ ਔਰ ਲੱਗੇ ਹੋਏ ਨੇ ਗੱਟੇ, ਅ, ਹਜ਼ਾਰਾਂ ਗੱਟਾ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਭਰਿਆ ਜਾ ਰਿਹਾ। ਤਾਂ ਇਹ ਸੇਵਾ ਹੈ ਔਰ ਸੇਵਾ ਦੇ ਵਿੱਚ ਜਿਹੜੇ ਲੋਕ ਆ ਉਹ ਲੱਗੇ ਹੋਏ ਨੇ। ਕਿੰਨੇ ਕੁ ਗੱਟੇ ਭਰ ਲਏ ਗਏ ਆ ਜੀ ਹੁਣ ਤੱਕ?
ਭਾਈ ਪੰਜ ਸੱਤ ਸੌ ਗੱਟਾ ਭਰਿਆ ਗਿਆ ਵਾ।
ਤੁਹਾਡੇ ਆਸ ਆਸ-ਪਾਸ ਦੇ ਪਿੰਡ ਦੇ ਜੀ?
ਹਾਂਜੀ ਹਾਂਜੀ ਭਾਈ, ਆਸ ਪਾਸ ਪਿੰਡ।
ਮੰਨ ਲਓ ਤੁਸੀਂ ਸੇਵਾ ਲਈ ਤਿਆਰ ਹੋ?
ਹਾਂਜੀ ਹਾਂਜੀ ਭਾਈ, ਸੇਵਾ ਬਹੁਤ ਕਰਦੇ ਵੇ ਭਾਈ।
ਕਿਉਂਕਿ ਲੋਕਾਂ ਨੂੰ ਬਚਾਉਣਾ ਹੈ ਸਭ ਤੋਂ ਵੱਡੀ।
ਹਾਂਜੀ ਹਾਂਜੀ ਹਾਂਜੀ।
ਵੀਰੇ, ਹੁਣੇ ਆਈ ਹੈ ਮਤਲਬ ਖਬਰ ਕਿ ਬੰਨ ਦੀ ਸੰਭਾਵਨਾ ਟੁੱਟਣ ਦੀ ਹੈ। ਹੁਣੇ ਘਰੋਂ ਆਏ ਆ ਸੇਵਾ ਕਰਨ ਇੱਥੇ ਤੇ ਡਟ ਕੇ ਕਰਦੇ ਰਵਾਂਗੇ ਜੀ।
ਬਿਲਕੁਲ ਜੀ, ਤਾਂ ਬਿਲਕੁਲ ਲੋਕਾਂ ਨੂੰ ਬਚਾਉਣਾ ਬਹੁਤ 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 ਜ਼ਰੂਰੀ ਹੈ। ਤਾਂ ਲੋਕਾਂ ਨੂੰ ਬਚਾਉਣਾ ਅ, ਤੁਹਾਡਾ ਨਾਲ ਹੀ ਪਿੰਡ ਹੈ ਜੀ?
ਉਹ ਆਪਣਾ ਨਾਲ ਹੀ ਹੈ ਜੀ।
ਤੇ ਫਿਰ ਤੁਸੀਂ ਜੇ ਕੋਈ ਕਮਜ਼ੋਰੀ ਆਉਂਦੀ, ਤਿਆਰ ਆ ਤੁਹਾਡੀਆਂ ਟੀਮਾਂ ਭਰਨ ਲਈ ਗੱਟੇ?
ਅਸੀਂ ਤਿਆਰ ਹੀ ਹਾਂ, ਫੁੱਲ ਤਿਆਰ ਆ, ਪੂਰਾ ਜ਼ੋਰ ਲਾਈ ਜਾਂਦੇ।
ਆਦੇ ਮਨ ਪੂਰਾ ਜ਼ੋਰ ਲਾਈ ਖੜੇ ਆਪਦੇ ਮਨੋਂ ਤਾਂ ਕੀਤੀ ਜਾਂਦੇ ਆ ਪੂਰਾ, ਬਸ ਖਤਰਾ ਹੈ ਪੂਰਾ।
ਤਾਂ ਬਿਲਕੁਲ ਜੀ, ਖਤਰਨਾਕ ਸਥਿਤੀ ਬਣੀ ਹੋਈ ਹੈ, ਪਰ ਲੋਕ ਉਸ ਦੇ ਨਾਲ ਨਜਿੱਠ ਰਹੇ ਨੇ ਔਰ ਭਰ ਰਹੇ ਨੇ ਗੱਟੇ। ਤੁਹਾਡੀ ਤਿਆਰੀ ਹੈ ਜੀ? ਕਾਇਮ ਹੋ ਤੁਸੀਂ? ਪੂਰੇ ਕਾਇਮ ਹੋ ਜੀ? ਥੱਲੇ ਆਵਾਂ ਮੈਂ? ਚਲੋ ਆ- ਆਜੋ ਗੁਰਪ੍ਰੀਤ, ਥੱਲੇ ਚੱਲਦੇ। ਜਿਹੜਾ ਲੋਕ ਕੁਛ ਗੱਲ ਕਰਨੀ ਚਾਹੁੰਦੇ, ਅਸੀਂ ਕਹਿੰਦੇ ਕਿ ਤੁਹਾਡੇ ਕੰਮ 'ਚ ਕੋਈ ਰੁਕਾਵਟ ਨਾ ਬਣੇ, ਤੁਸੀਂ ਆਪਣਾ ਕੰਮ ਵੀ ਜਾਰੀ ਰੱਖੋ। ਤੁਹਾਡੀ ਪੂਰੀ ਤਿਆਰੀ ਹੈ ਜੀ ਤੁਸੀਂ ਕਹਿੰਦੇ?
ਬਿਲਕੁਲ ਪੂਰੀ ਤਿਆਰੀ ਹੈ।
ਹੂੰ ਹਾਂਜੀ,
ਉਹ ਬੋਲ ਹੁਣ।
ਪੂਰੀ ਤਿਆਰੀ ਹੈ ਬਣਨ ਦੀ ਜੀ। ਹਾਂਜੀ, ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਕਿਉਂਕਿ ਇਹ ਸਾਰੇ ਪਿੰਡ ਬਚਾਉਣੇ ਤੁਹਾਡੇ ਮੋਢਿਆਂ ਤੇ ਆ, ਹੁਣ ਕਈਆਂ ਉਹਨਾਂ ਦੀ ਜ਼ਿੰਮੇਵਾਰੀ
ਹਾਂ, ਇਹ ਟੁੱਟ ਕੇ ਤਾਂ ਲੰਘ ਉਹਦੇ ਜਾਣਾ, ਘੰਟੇ ਘਰ ਨੂੰ ਜਾ ਲੱਗਣਾ ਇਹ ਤਾਂ।
Fazilka,
ਹਾਂ,
ਮੱਥੇ ਮੱਥੇ ਨੂੰ ਲਾਣਾ ਮੈਂ।
ਫਿਰ ਕੋਈ ਨਹਿਰਾਂ ਨਹੀਂ ਟਿਕਣੀ ਉੱਥੇ।
ਹੂੰ, ਕਿਉਂਕਿ ਇੱਧਰ ਨੀਵਾਂ Fazilka ਹੈ,
ਹਾਂ ਹਾਂਜੀ ਹਾਂਜੀ, ਬਹੁਤ ਹੀ ਨੀਵਾਂ, ਬਹੁਤ।
Fazilka ਨੂੰ ਜਾ ਤੇ ਮੁੜ ਮੱਥਾ ਲਾਣਾ ਪੈਣਾ ਹੈਗਾ ਘੰਟੇ ਘਰ ਨੂੰ।
ਮੰਨ ਲਓ ਉੱਥੇ ਤੱਕ ਪਾਣੀ ਵਗ ਜਾਣਾ ਹੈ।
ਮੈਂ ਨਾ ਉੱਥੇ ਟਰਾ- ਗੱਟੇ ਵੀ ਕੋਈ ਨਹੀਂ ਭਰੇ ਨੇ ਸਾਡੇ ਕੋਲ, ਉੱਥੇ ਪਾਣੀ ਡੁੱਬ ਜਾਣਾ ਉੱਥੇ।
ਹੁਣ ਤੁਸੀਂ ਇੱਧਰ ਮਤਲਬ ਮੰਨ ਲਓ ਇਹ ਲੋਕ ਇਕੱਲੇ ਆਪਣੇ ਪਿੰਡ ਨਹੀਂ ਬਚਾ ਰਹੇ ਸੀ, ਤੁਸੀਂ ਕਹਿੰਦੇ ਸ਼ਹਿਰ ਵੀ ਬਚਾ ਰਹੇ ਆ।
ਨਹੀਂ, ਸਾਰਾ ਸ਼ਹਿਰ ਹੀ ਬਚਾਉਂਦੇ ਪਏ ਆ, ਸਾਰੇ ਦੁਕਾਨਾਂ ਵੀ ਡੁੱਬ ਜਾ ਸਨ।
ਬਾਈ ਤੇ ਕੈਮਰਾ ਤੁਹਾਡੇ ਕੰਨੀ ਆ ਗਿਆ, ਫਿਰ ਤੁਸੀਂ ਬੋਲਣੋਂ ਹਟ ਜਾਣਾ। ਹਾਂ, ਹੁਣ ਦੱਸੋ ਤੁਸੀਂ ਕੀ ਕਹਿ ਰਹੇ ਸੀ?
ਬਾਈ ਜੀ, ਬੰਨ ਟੁੱਟ ਗਿਆ ਨਾ ਜੇ ਸ਼ਹਿਰ ਜਿੰਨਾ ਟੋਟਲ ਦੁਕਾਨਾਂ ਨਾ ਸਾਰਾ ਬਹੁਤ ਨੁਕਸਾਨ ਹੋ ਜਾਣਾ ਸ਼ਹਿਰ ਦਾ। ਮੇਰਾ ਮਤਲਬ ਆਪਣੇ ਖੇ- ਇੱਥੇ ਪਿੰਡਾਂ ਦਾ ਨਹੀਂ ਹੋਣਾ, ਸ਼ਹਿਰ ਦਾ, ਸ਼ਹਿਰ ਤੋਂ ਅੱਗੇ ਵੀ ਪਾਣੀ ਜਾ ਸਕਦਾ ਤਕਰੀਬਨ। ਹਾਂ ਜੀ, ਬਸ ਹੁਣ ਕੋਸ਼ਿਸ਼ ਜਾਰੀ ਹੈ ਕਿਉਂਕਿ ਜਿੰਨੇ ਵੀ ਮਤਲਬ ਪਿੰਡਾਂ ਦੇ ਸਾਰੇ ਆ ਗਏ ਨੇ, ਬਹੁਤ ਡਟ ਕੇ ਮੁਕਾਬਲਾ ਕਰਦੇ ਪਏ।
ਤੁਸੀਂ ਕਹਿੰਦੇ ਹੋ ਕਿ ਅਸੀਂ ਸ਼ਹਿਰ ਵੀ ਬਚਾ ਲੈਣਾ Fazilka, ਇਕੱਲੇ ਪਿੰਡ ਨਹੀਂ।
ਸ਼ਹਿਰ, ਹਾਂ, ਸ਼ਹਿਰ ਹੀ ਬਚਾ ਲੈਣਾ, ਪੂਰੀ ਕੋਸ਼ਿਸ਼ ਮਿਹਨਤ ਪੂਰੀ ਜਾਰੀ ਹੈ। ਨਾਲ ਐਮਐਲ ਸਾਹਿਬ ਵੀ ਹੈਗੇ ਆ, ਨਾਲ ਪ੍ਰਸ਼ਾਸਨ ਸਾਰਾ ਨਾਲ ਹੈਗਾ ਸਾਡੇ, ਤੇ ਜਿੰਨੀ ਵੀ ਮਿਹਨਤ ਸਾਰੇ ਲੱਗੇ ਖੜੇ ਆ।
ਵੀ ਅੱਗੇ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਇਸ ਤੋਂ ਬਾਅਦ ਅੱਗੇ ਹੋਰ ਕੋਈ ਨੁਕਸਾਨ ਹੋਇਆ, ਇਸ ਗੱਲ ਸਾਰਾ ਟੁੱਟੇ ਖੜੇ ਆ ਬੰਨ ਬਣਾਉਣ ਨੂੰ। ਠੀਕ ਹੈ ਜੀ, ਆਹ ਸਾਰਾ ਸਟਾਫ ਨਾਲ ਹੀ।
ਕਿਉਂਕਿ ਤਕਦੀਰੋਂ ਤਾਂ ਤਕਦੀਰੋਂ ਡੁੱਬ ਗਿਆ ਹੋਣਾ, ਇਹ ਤਾਂ ਬਚਾਉਣਾ ਸਾਡਾ ਫਰਜ਼ ਹੈਗਾ।
ਟੈਲੈਂਟਡ ਨੇ ਇਹ ਨੌਜਵਾਨ ਬਾਰਡਰ ਏਰੀਏ ਦੇ ਔਰ ਮਿਹਨਤ ਵੀ ਕਰ ਰਹੇ ਨੇ ਔਰ ਕਹਿੰਦੇ ਕਿ ਇਕੱਲੇ ਪਿੰਡ ਨਹੀਂ ਸ਼ਹਿਰ ਵੀ ਬਚਾਉਣਾ।